ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਆਪਣੇ ਘਰ 'ਚ ਹੱਸਦੇ ਵਸਦੇ ਰਹੋ, ਸਵਸਥ ਰਹੋ, ਮਸਤ ਰਹੋ। ਮੈਨੂੰ ਨਾ ਡਾਕਟਰ ਨੇ ਧੁੱਪ 'ਚ ਜਾਣੇ ਤੇ ਮਨਾ ਕਰਿਆ, ਪਰ ਕਿੱਥੇ ਸਰਦਾ ਧੁੱਪ 'ਚ ਆਏ ਬਿਨਾਂ, ਕਿਆ ਕਰਾਂ। ਇਹ ਮੈਂ ਸਟੋਰ ਬੰਦ ਕਰਨ ਆਈ ਸੀ, ਪੇਂਟਰ ਲੱਗਿਆ ਹੋਇਆ, ਚੂਹੇ ਵੜ ਗਏ ਨਾ, ਸਾਰਾ ਕੰਮ ਖਰਾਬ ਕਰ ਦੇਣਗੇ। ਕੰਮ ਨਹੀਂ ਮੇਰਾ ਨਿਬੜਿਆ ਹਲੇ। ਆਪਾਂ ਚੱਲਦੇ ਹਾਂ, ਸੋਨੀ ਕੀ ਕਰਦੀ ਆ ਉੱਪਰ, ਹਨਾ। ਅੱਜ ਆਫਿਸ ਸਾਫ਼ ਕਰਵਾ ਰਹੀ ਹਾਂ ਮੈਂ। ਨੀਚੇ ਵਾਲੇ ਮੈਂ ਆਪਣਾ ਆਪ ਕਰ ਲਏ ਸੀ, ਇੰਨਾ ਨਹੀਂ ਹੁੰਦਾ ਹੈਗਾ, ਕਿਆ ਕਰੀਏ ਹਨਾ, ਥੋੜਾ ਬਹੁਤਾ ਹੋ ਜਾਂਦਾ ਹੈ। ਅੱਜ ਤਾਂ ਵੈਸੇ ਵੀ ਮੈਂ ਥੋੜਾ ਜਿਹਾ ਤਵਾ ਜਿਹਾ ਕੱਸਣਾ ਹੈ। ਵਧੀਆ ਤਰੀਕਾ ਹੈ ਗੱਲਾਂ ਗੁੱਲਾਂ ਸੁਣਾਉਣ ਦਾ, ਹਨਾ। ਹੋ ਪੇਂਟਰ ਦਾ ਕੰਮ ਹੋਇਆ ਨਹੀਂ ਹਲੇ। ਇਹ ਮੇਰੇ ਕੋਮਲ ਦਾ ਆਫਿਸ ਦਾ ਮੈਟ ਆ, ਇਹ ਕੱਲ ਨੂੰ ਧੋਣਾ ਹੈ। ਧੁੱਪ ਬਹੁਤ ਆ। ਕੱਲ ਦਵਾਈ ਲੈ ਕੇ ਆਂਦੀ ਆ ਡਾਕਟਰ ਤੇ, ਸਕਿਨ ਵਾਲੇ ਤੇ, ਤੇ ਖਾਰਿਸ਼ ਹੋਈ ਜਾਂਦੀ ਸੀ ਨਾ, ਉਹ ਕਹਿੰਦਾ ਧੁੱਪ ਤੇ ਨਹੀਂ ਜਾਣਾ। ਬੰਦਾ ਧੁੱਪ 'ਚ ਤਾਂ ਜਾਊਗਾ ਹੀ, ਹੁਣ ਆਪਣੇ ਘਰ ਦੇ ਕੰਮ ਤਾਂ ਕਰਨੇ ਹੀ ਆ। ਚਲੋ ਜ਼ਿਆਦਾ ਨਹੀਂ ਜਾਂਦੇ ਆਪਾਂ, ਹਨਾ, ਸਵੇਰੇ ਸਵੇਰੇ ਕਰ ਲਿਆ ਕਰੂੰਗੇ। ਕੰਮ ਨਿਬੜਿਆ ਨਹੀਂ ਹਲੇ। ਆਹ ਰੂਮ ਜਾਂ ਮੈਂ ਕੱਲ ਸਾਫ਼ ਕਰ ਲਿਆ ਸੀ, ਇਹਦੇ ਸ਼ੀਸ਼ੇ ਮੈਂ ਕਰ ਲਏ ਸੀ ਦੋਨੋਂ, ਕੋਈ ਜ਼ਿਆਦਾ ਕੰਮ ਨਹੀਂ ਸੀ। ਤੇ ਆ ਵੀ ਕਰ ਲਿਆ ਸੀ ਇੱਧਰਲਾ ਵੀ। ਤੇ ਉੱਪਰ ਮੈਂ ਸੋਨੀ ਨੂੰ ਲਾਇਆ ਹੋਇਆ, ਤਾਂ ਆਪਾਂ ਦੇਖਦੇ ਹਾਂ ਉਹ ਕੀ ਕਰਦੀ ਆ, ਹਨਾ। ਤੇ ਆਪਾਂ ਨੇ, ਮੈਂ ਤੁਹਾਨੂੰ ਦਿਖਾਨੀ ਆ ਕਿ ਪੇਂਟਰ ਨੇ ਕੀ ਕਰਿਆ। ਚਲੋ ਇਹ ਨਾ ਕੱਲ ਝਾੜ ਲਿਆ ਸੀ ਤੇ ਆਹ ਇਹਦੇ ਤੇ ਪੁੱਟੀ ਮਰਵਾਈ ਆ, ਕਿਉਂਕਿ ਇੱਥੇ ਇੱਥੇ ਥੋੜਾ ਜਿਹਾ ਹੀ ਕਰਵਾ ਰਹੀ ਆ, ਕਿਉਂਕਿ ਜ਼ਿਆਦਾ ਖਰਾਬ ਲੱਗ ਰਿਹਾ ਸੀ। ਆ ਦੇਖੋ, ਇੱਥੇ ਦਿਖ ਰਿਹਾ ਨਾ ਤੁਹਾਨੂੰ ਵਾਈਟ, ਪਿੰਕ ਤੇ ਵਾਈਟ। ਹੋ ਦੁਪਹਿਰ ਦਾ ਸਾਰਾ ਕੰਮ ਹੋ ਗਿਆ ਤੇ ਮੈਂ ਹੁਣ ਰੋਟੀ ਪਕਾਉਣ ਲੱਗੀ ਸੀ, ਤਵਾ ਧਰਿਆ ਸੀ, ਪਰ ਕੋਮਲ ਹਲੇ ਉੱਠਿਆ ਨਹੀਂ ਹੈਗਾ। ਮੈਂ ਗੈਸ ਬੰਦ ਕਰ ਦਵਾਂ, ਇਕੱਠੇ ਖਾ ਲਾਂਗੇ। ਤੇ ਹਲੇ ਕੰਮ ਪਿਆ ਸਾਰਾ ਰਸੋਈ ਦਾ। ਦੁਪਹਿਰ ਦੀ ਸਬਜ਼ੀ ਸੁਬਜ਼ੀ ਬਣਾ ਲਈ, ਉਹ ਜਿਹੜੀ ਬਾਹਲੀ ਟੈਨਸ਼ਨ ਰਹਿੰਦੀ ਹੈ ਨਾ। ਹੁਣ ਖਲਾਰਾ ਵੀ ਦਿਖਾਉਂਦੀ ਹਾਂ ਕਿੰਨਾ ਪਿਆ ਈ, ਬਹੁਤ ਖਲਾਰਾ ਪਿਆ ਹੈ। ਘੋੜੀ ਪੇਂਟਰ ਨੇ ਲਿਆਂਦੀ ਆ, ਇੱਥੇ ਥੋੜਾ ਜਿਹਾ ਖਰਾਬ ਹੋਇਆ ਸੀ, ਇੱਥੇ ਮੈਂ ਥੋੜੀ ਜਿਹੀ ਮਤਲਬ ਕਹਿ ਰਹੀ ਨਾ ਟੱਚਿੰਗ ਫੱਚਿੰਗ ਜੀ ਕਰਵਾ ਰਹੀ ਹਾਂ। ਆ ਦੇਖੋ, ਇੱਥੇ ਵੀ ਹੋ ਗਿਆ ਤੇ ਇੱਥੇ ਵੀ ਹੋ ਗਿਆ, ਉਹ ਲਾਈਨ ਰਹਿ ਗਈ, ਉਹ ਉੱਥੇ ਉਹਦਾ ਹੱਥ ਨਹੀਂ ਗਿਆ ਸੀ। ਚਲੋ ਆਪਾਂ ਉੱਪਰ ਚੱਲਦੇ ਹਾਂ।
ਓਹੋ, ਇਹ ਮਿੱਠੀ ਦੀ, ਉਹ ਫਿੱਕੀ ਦੀ।
नहीं, मैं सोचा चम्मच डाले और फेंकी है।
ਹਾਂ ਮੈਂ ਉਹ ਨਹੀਂ ਨਹੀਂ, ਤੋ ਇਹਨਾਂ ਨੂੰ ਚਾਹ ਦਿੱਤੀ ਸੀ, ਉਲਟ ਪੁਲਟ ਕੰਮ ਹੋ ਗਿਆ ਇਹਨਾਂ ਦਾ।
मैं जायका मिला हो
ਓ ਮਾਈ ਗॉड।
मगर चीनी डालो भाई।
ਮੈਂ ਉਹਦੇ ਵਿੱਚ ਕੱਪ 'ਚ ਚੀਨੀ ਪਾ ਕੇ ਚਮਚ ਬਸ ਫਿਰ ਹੁਣ ਤੁਸੀਂ ਕਾ ਸੋਚੋ ਮੈਂ ਕੀ ਕਰਾਂ।
मैं सोचा चीनी पहचान डाले हो चम्मच मैं तो।
ਅੱਛਾ, ਅੱਜ ਫੇਰ ਅੱਜ ਫੇਰ ਫਿੱਕੀ ਹੋ ਗਈ ਹੈ। ਚਲੋ ਜੋਕ ਬਣ ਗਿਆ ਤਾਂ। ਚਲ ਹੱਸਦੇ ਰਹੋ, ਵਸਦੇ ਰਹੋ, ਹਨਾ। ਤੇ ਆਪਾਂ ਦੇਖਦੇ ਹਾਂ ਕੀ ਕਰ ਰਹੇ ਨੇ ਉੱਪਰ। ਅੱਜ ਆਪਾਂ ਆਪਣੇ ਕੋਮਲ ਦਾ ਆਫਿਸ ਸਾਫ਼ ਕਰਾਈ। ਸੈਚਰਡੇ ਨਾ, ਅੱਜ ਛੁੱਟੀ ਹੈ ਬੱਚਿਆਂ ਨੂੰ। ਬੱਚੇ ਐਡਿਟ ਕਰਨ ਆਉਂਦੇ ਆ ਨਾ, ਤੋ ਦੋ ਦਿਨ ਉਹਨਾਂ ਨੂੰ ਛੁੱਟੀ ਹੁੰਦੀ ਆ। ਹੋ ਇੱਥੇ ਆਪਾਂ ਆ ਗਏ ਆ ਫਸਟ ਫਲੋਰ ਤੇ। ਤੇ ਇੱਧਰ ਵੀ ਜਿੱਥੇ ਜਿੱਥੇ ਰੰਗ ਉਤਰਿਆ ਸੀ ਤੇ ਉੱਥੇ ਉੱਥੇ ਪਲੀਜ਼ ਮੈਨੂੰ ਦੱਸ ਦਿਓ, ਜੇ ਕੋਈ ਨਾਮ ਲਿਖ ਕੇ ਦੱਸ ਦਿਓ ਕਮੈਂਟ 'ਚ ਜੇ ਕੋਈ ਪੇਂਟ ਵਧੀਆ ਹੋਇਆ। ਨਹੀਂ ਪਤਾ ਹੁੰਦਾ, ਮੈਂ ਸਾਰੇ ਕਰਵਾ ਕੇ ਦੇਖ ਲਏ। ਆਹ ਦੇਖੋ ਜੀ, ਆਹ ਸਾਰਾ ਜਿਹੜਾ ਉਤਰਿਆ ਹੈ ਨਾ। ਤੇ ਇੱਧਰ ਸਾਡੇ ਪੇਂਟਰ ਜੀ ਇੱਧਰ ਵੀ ਲੱਗੇ ਹੋਏ ਨੇ, ਬਹੁਤ ਵਧੀਆ ਕੰਮ ਕਰਦੇ ਨੇ। ਇਹ ਝੂਟਾ ਝੂਲਣੇ ਵਾਲੀਆਂ ਚਾਹ ਦਾ ਤਾਂ ਇਹਨਾਂ ਦਾ ਜੋਕ ਹੀ ਬਣ ਗਿਆ ਹੈ, ਉਲਟਾ ਹੀ ਪੁਲਟਾ ਹੋ ਗਿਆ। ਪੇਂਟਰ ਸਾਡਾ ਫਿੱਕੀ ਚਾਹ ਪੀਂਦਾ ਤੇ ਮੈਂ ਇਹਨਾਂ ਨੂੰ ਦਿੱਤੀ ਸੀ ਚਾਹ, ਉਲਟਾ ਪੁਲਟਾ ਹੋ ਗਿਆ। ਲਓ ਜੀ, ਇੱਧਰ ਆਪਾਂ ਕਮਰਾ ਨਹੀਂ ਖੋਲਾਂਗੇ। ਇੱਧਰ ਉਹ ਵਿਚਾਰਾ ਜਿਹੜਾ ਮੁੰਡਾ ਐਡੀਟਰ ਹੈ ਨਾ, ਉਹ ਇੱਥੇ ਹੀ ਰਹਿੰਦਾ, ਇਹ ਉਹਦਾ ਹੈ, ਆਪਾਂ ਉਹਨੂੰ ਡਿਸਟਰਬ ਨਹੀਂ ਕਰਾਂਗੇ ਕਿਉਂਕਿ ਹਲੇ ਅੱਜ ਛੁੱਟੀ, ਅੱਜ ਉਹਨੇ ਲੇਟ ਉੱਠਣਾ ਹੈ। ਸੰਜੇ ਰਹਿੰਦਾ, ਸੰਜੇ ਇੱਧਰ ਆਪਣਾ ਇੱਥੇ ਆਪਣਾ ਨਾ, ਤੇ ਸੈਚਰਡੇ ਸੰਡੇ ਉਹ ਲੇਟ ਉੱਠਦਾ ਕਿਉਂਕਿ ਉਹਦਾ ਪੰਜ ਦਿਨ ਪੂਰਾ ਪ੍ਰੋਪਰ ਕੰਮ ਹੁੰਦਾ। ਆਪਾਂ ਉਹਦੀ ਮੁਲਾਕਾਤ ਵੀ ਤੁਹਾਨੂੰ ਜ਼ਰੂਰ ਕਰ ਹਾਂ, ਸ਼ੀਸ਼ਾ ਤਾਂ ਮੈਂ ਜ਼ਰੂਰ ਦੇਖੂੰਗੀ। ਆਹ ਦੇਖੋ ਜੀ, ਇਹ ਇਹ ਕੋਮਲ ਦਾ ਆਫਿਸ ਉਲਟ ਪੁਲਟ ਕੀਤਾ ਹੋਇਆ ਸੀ ਕਿਉਂਕਿ ਇੱਥੇ ਸਮਾਨ, ਸੋਨੀ, ਸਮਾਨ ਨਾ ਕੋਈ ਵੀ ਇੱਧਰ ਉੱਧਰ ਹੋਵੇ, ਠੀਕ ਆ? ਆਪਾਂ ਨੇ ਉੱਥੇ ਹੀ ਰੱਖ ਦੇਣਾ ਜਿੱਥੇ। ਮੈਂ ਵੀ ਨਾਲ ਲੱਗੀ ਹੋਈ ਸੀ, ਕੋਈ ਗੱਲ ਨਹੀਂ, ਥੋੜਾ ਬਹੁਤਾ। ਲਓ ਜੀ ਸੋਨੀ, ਤੈਂ ਕੀ ਕੰਮ ਕੀਤਾ, ਮੈਂ ਕੀ ਕੰਮ ਕੀਤਾ, ਦੱਸ ਦੇ ਜਰਾ ਸੱਚ।
मैंने कुछ नहीं किया, सारा आपने किया।
ਨਹੀਂ ਨਹੀਂ, ਸਾਰਾ ਤੋਂ ਨਹੀਂ ਮੈਂ ਕਰਿਆ ਹੈਗਾ। ਹਾਂ, ਮੈਂ ਪੱਖਾ ਸਾਫ਼ ਕੀਤਾ, ਇਹਨੇ ਸ਼ੀਸ਼ੇ ਸਾਫ਼ ਕੀਤੇ ਆ। ਤੇ ਹੁਣ ਮੈਂ ਆਹ ਟੇਬਲਾਂ ਪਰ ਕੱਪੜਾ ਮਾਰ ਦੂੰਗੀ, ਇਹਨੇ ਝਾੜੂ ਪੋਚਾ ਕਰ ਦੇਣਾ। ਤੁਹਾਨੂੰ ਪਤਾ ਨਾ ਮੇਰੇ ਤੇ ਝਾੜੂ ਪੋਚਾ ਨਹੀਂ ਹੁੰਦਾ ਹੈਗਾ। ਠੀਕ ਆ ਜੀ। ਤੇ ਇਹ ਖਲਾਰਾ ਬਹੁਤ ਪਿਆ ਹੋਇਆ ਏ ਸੋਨੀ, ਆਹ ਸਮਾਨ ਕੋਈ ਵੀ ਇੱਧਰ ਉੱਧਰ ਨਾ ਹੋਵੇ, ਠੀਕ ਆ? ਤੇ ਜਦ ਕੋਮਲ ਨੇ ਉੱਠਣਾ ਨਾ, ਫਿਰ ਉਹਨੇ ਫਿਰ ਉਹਨੇ ਕਹਿਣਾ ਵੀ ਮੇਰਾ ਸਮਾਨ ਇੱਧਰ ਉੱਧਰ ਕਰਤਾ। ਨਹੀਂ, ਇੱਦਾਂ ਦਾ ਉਹ ਕੁਛ ਨਹੀਂ ਕਹਿੰਦਾ ਹੈਗਾ, ਪਰ ਆਪਾਂ ਨੇ ਸੈਟਿੰਗ ਕਰਕੇ ਪੂਰੀ ਰੱਖਣੀ ਹੈ। ਦੇਖੋ ਸਾਰਾ ਇਹ ਆਪਣਾ ਵਧੀਆ ਆਪਾਂ ਸੈੱਟ ਕਰ ਦਾਂਗੇ। ਸੈੱਟ ਕਰਕੇ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮੈਟ ਇੱਥੇ ਵਿਛਾਇਆ ਹੋਇਆ ਸੀ ਜਿਹੜਾ ਆਪਾਂ ਨੇ ਧੋਣਾ ਹੈ, ਤੇ ਇਹ ਮੈਂ ਕੌਲੀਨ ਨਾਲ ਕਰੂੰਗੀ।
ਤੇ ਮੈਂ ਇਹ ਆ ਕੇ ਕਰਦੀ ਆ ਨੀਚੇ, ਮੈਂ ਰੋਟੀ ਪਕਾ ਕੇ ਫੇਰ ਆਉਂਗੀ। ਇੰਨੇ ਤੂੰ ਮਤਲਬ ਕਿ ਹੋਰ ਝਾੜੂ ਝੂੜੂ ਮਾਰ ਲੈ, ਠੀਕ ਆ? ਸੋ ਇੱਥੇ ਤੁਹਾਨੂੰ ਪਤਾ ਹੀ ਆ ਕਿ ਰੋਜ਼ ਡਸਟ ਪੈਂਦੀ ਆ, ਡੇਲੀ ਸਫਾਈ ਹੁੰਦੀ ਆ। ਇੱਕ ਤੋਂ ਸਾਡੇ ਘਰ ਵੱਡੇ ਹੁੰਦੇ, ਸਭ ਦੇ ਹੀ ਹੁੰਦੇ ਆ ਵੱਡੇ, ਕਿਸੇ ਦੇ ਮਤਲਬ ਤਕਰੀਬਨ ਸਭ ਦੇ ਹੀ ਬੜੇ ਘਰ ਹੁੰਦੇ ਆ। ਛੋਟਾ ਘਰ ਫੇਰ ਵੀ ਘਰ ਹੋ ਜਾਂਦਾ, ਐਸੀ ਗੱਲ ਨਹੀਂ ਹੈਗੀ। ਬਾਕੀ ਦੂਸਰੀ ਗੱਲ, ਬੰਦੇ ਨੂੰ ਹੌਸਲਾ, ਤੰਦਰੁਸਤੀ, ਤੰਦਰੁਸਤੀ ਵੀ ਸਰੀਰ ਨੂੰ ਚਾਹੀਦੀ ਆ। ਕਿਸੇ ਨੂੰ ਸਾਰਾ ਦਿਨ ਥਕਾਵਟ ਮਹਿਸੂਸ ਹੁੰਦੀ ਹੈ, ਕਿਸੇ ਨੂੰ ਨਹੀਂ ਹੁੰਦੀ। ਮੈਨੂੰ ਤਾਂ ਥਕਾਵਟ ਮਹਿਸੂਸ ਹੁੰਦੀ ਆ। ਕਈ ਆ ਸਾਡੀਆਂ ਆਂਟੀਆਂ ਇੱਥੇ ਇੰਡੀਆ 'ਚ ਇੱਦਾਂ ਦੀਆਂ ਹੈ ਕਿ ਸਾਰਾ ਦਿਨ ਕੰਮ ਕਰਕੇ ਵੀ ਉਹ ਨਹੀਂ ਥੱਕਦੀਆਂ, ਕਿਉਂਕਿ ਆਪਣੀ ਆਪਣੀ ਬਾਡੀ ਦਾ ਉਹ ਹੁੰਦਾ ਨਾ ਵੀ ਕਿਸੇ ਨੂੰ ਥਕਾਵਟ ਹੁੰਦੀ ਹੈ, ਕਿਸੇ ਨੂੰ ਨਹੀਂ ਹੁੰਦੀ ਆ। ਕਿਆ ਕਰੀਏ?
ਗੋਲੀ ਖਾ ਲੈ ਗੋਲੀ।
ਤੇ ਸਕੰਜਾ ਤਾਂ ਕੱਸਦਾ ਹੀ ਰਹਿੰਦੇ ਨੇ ਸਾਰੇ, ਔਰ ਕੱਸਦੇ ਵੀ ਰਹਿਣਾ ਹੀ ਆ, ਕਿਉਂਕਿ ਜਦ ਰਾਮ ਜੀ ਨੂੰ ਨਹੀਂ ਬਖਸ਼ਿਆ ਲੋਕਾਂ ਨੇ, ਸੀਤਾ ਨੂੰ ਨਹੀਂ ਬਖਸ਼ਿਆ, ਹਨਾ, ਇਹਦਾ ਕੰਮ ਭਗਵਾਨ ਨੂੰ ਨਹੀਂ ਬਖਸ਼ਿਆ, ਉਹਨਾਂ ਪਰ ਵੀ ਤਵੇ ਕੱਸਤੇ, ਤਾਂ ਅਸੀਂ ਕਿਆ ਚੀਜ਼ ਆ। ਪਰ ਮਜ਼ਾ ਤਾਂ ਹੈ ਕਿ ਜੋ ਕੋਈ ਸਾਹਮਣੇ ਆ ਕੇ ਗੱਲ ਕਹੇ। ਇੱਕ ਆਂਟੀ ਸੀ ਮੇਰੀ, ਹਨਾ, ਉਹ ਕੈਨੇਡਾ 'ਚ ਲਾ ਕੋਈ ਥੋਤੇ ਦਾ ਝਾੜੂ ਪੋਚਾ ਨਹੀਂ ਲੱਗਦਾ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਬਈ ਮੇਰੀ ਗੱਲ ਸੁਣੋ, ਜੇ ਉਹ ਆਂਟੀ ਤੂੰ ਇੱਥੇ ਹੁੰਦੀ, ਸੌਰੀ, ਤੁਸੀਂ ਇੱਥੇ ਹੁੰਦੇ, ਤੁਸੀਂ ਵੀ ਤਾਂ ਇੱਥੇ ਲਾਇਆ ਹੀ ਹੋਇਆ ਤਾਂ ਸਾਰਾ ਕੰਮ। ਮਤਲਬ ਕਿ ਆਪਣੇ ਥੱਲੇ ਲਾਠੀ ਫੇਰ ਲਿਆ ਕਰੋ। ਜਦੋਂ ਕੋਈ ਆਪਣੇ ਕਿਸੇ ਬੱਚਿਆਂ ਤੇ ਤਵਾ ਲਾਣਾ ਕਿਸੇ ਦੇ, ਤਾਂ ਪਹਿਲਾਂ ਤੁਸੀਂ ਆਪਣੇ ਥੱਲੇ ਦੇਖ ਲਓ ਵੀ ਕਿਆ ਚੱਲ ਰਿਹਾ, ਆਪਣੇ ਮੰਜੇ ਥੱਲੇ ਲਾਠੀ ਫੇਰੋ। ਅਸੀਂ ਇੱਦਾਂ ਸੋਚਣ ਲੱਗ ਜਾਈਏ ਕਿ ਅਸੀਂ ਕਿਸੇ ਤੇ ਕੰਮ ਨਹੀਂ ਕਰਾਉਣਾ, ਹਨਾ, ਧਿਆਨ ਨਾਲ ਸੁਣਨੇ ਵਾਲੀ ਗੱਲ ਆ ਵੀ ਅਸੀਂ ਕਿਸੇ ਤੇ ਕੰਮ ਨਹੀਂ ਕਰਾਉਣਾ। ਯੂਪੀ ਬਿਹਾਰ ਦੇ ਬੰਦੇ ਇੱਥੇ ਸਾਰੇ ਕੰਮ ਕਰਨ ਆਉਂਦੇ ਆ, ਵੀ ਅਸੀਂ ਆਪੇ ਕਰ ਲੂੰਗੇ। ਹੁਣ ਜੇ ਇਹੀ ਅੰਗਰੇਜ਼ ਸੋਚਣ ਲੱਗ ਜਾਣ ਕਿ ਅਸੀਂ ਆਪੇ ਕੰਮ ਕਰ ਲੂੰਗੇ, ਚਲੋ ਉਹ ਤਾਂ ਸਫਾਈ ਸਫੂਈ ਦਾ ਨਹੀਂ ਕਰਦੇ, ਚਲੋ ਆਪਣੇ ਤਾਂ, ਫਿਰ ਇੰਡੀਆ ਤੋਂ ਗਏ ਹੋਏ ਦਾ ਕਿਆ ਬਣੂਗਾ, ਹਨਾ? ਯਾਨੀ ਮਤਲਬ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਭਾਈ ਆਪਣੇ ਤਰੀਕੇ ਨਾਲ ਜੀਆ ਕਰੋ, ਦੂਸਰਿਆਂ ਪਰ ਸਕੰਜੇ ਨਾ ਕੱਸਿਆ ਕਰੋ, ਨਾ ਕੱਸਿਆ ਕਰੋ। ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ। ਜੇ ਤੁਹਾਡੀ ਹਿੰਮਤ ਹੈਗੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ ਭਾਈ ਕੰਮ। ਹਿੰਮਤ ਵੀ ਹੁੰਦੀ, ਚਲੋ ਬਜਟ ਵੀ ਆਪਣਾ ਆਪਣਾ ਹੁੰਦਾ, ਆਪਣੇ ਬਜਟ ਅਨੁਸਾਰ ਕੋਈ ਕਰਵਾ ਲੈਂਦਾ, ਕੋਈ ਆਪ ਕਰ ਲੈਂਦਾ, ਹਨਾ। ਬਸ ਅੱਜ ਤਾਂ ਆਪਾਂ ਇੰਨਾ ਕੁ ਹੀ ਬੋਲਾਂਗੇ, ਥੱਕ ਗਈ ਹੁਣ ਮੈਂ।
ਤੋ ਹੁਣ ਆਪਾਂ ਰੋਟੀ ਬਣਾਉਂਦੇ ਆ। ਦੇਖੀ ਕੋਮਲ ਉੱਠ ਖੜਿਆ। ਸੋਨੀ, ਕੋਮਲ ਦੇ ਉੱਠਣੇ ਤੋਂ ਪਹਿਲਾਂ ਕਰਦੇ ਰੂਮ ਸਾਫ਼। ਇਹ ਰੂਮ ਸਾਫ਼ ਛੇਤੀ ਕਰਦੇ। ਦੁਬਾਰੇ ਕੀ ਕਹਿੰਦੀ ਆ?
हम्म
ਦੁਬਾਰੇ ਕੀ ਬੋਲਦੀ ਆ?
पेंटर ने झाड़ू कैसे लगाया?
ਉਹ ਪੇਂਟਰ ਦਾ ਕੰਮ ਤਾਂ ਝਾੜੂ ਲਾਣਾ ਥੋੜੀ ਆ, ਪੇਂਟ ਕਰਨਾ।
हाँ, तो इकट्ठा कौन करेगा ये?
ਉਹਨੇ ਉਹਨੇ
चलो, मैं कर देता हूँ।
हाँ, तो एक काम करो, मैं साथ साथ झाड़ू लगाते रहूंगी, आधी दिहाड़ी शाम को बांट लेंगे।
ਲੜਾਕੀ ਬਹੁਤ, ਲੜਾਕੀ ਬਹੁਤ ਹੈ ਸੋਨੀ, ਹਨਾ?
ठीक है, जैसे अच्छा जैसे अच्छा लगे।
ਜਿਹੜਾ ਬੰਦਾ ਲੜਾਕਾ ਹੁੰਦਾ ਨਾ ਸੋਨੀ, ਜਿਹੜਾ ਬੰਦਾ ਲੜਾਕਾ ਬੋਲ ਵਾਲਾ ਹੁੰਦਾ, ਉਹ ਦਿਲ ਦਾ ਮਾੜਾ ਨਹੀਂ ਹੁੰਦਾ।
हम्म हम्म
ਇਹ ਗੱਲ ਯਾਦ ਰੱਖੀ। ਨਹੀਂ, ਇਹਨੂੰ ਬੋਲਣੇ ਦੀ ਆਦਤ ਆ। ਚਲੋ ਘਰ ਗੂੰਜੀ ਜਾਂਦਾ ਹੈ। ਇਹ ਚਾਰੂ ਨਾਲ ਵੀ ਏਦਾਂ ਹੀ ਬੋਲੀ ਜਾਂਦੀ ਸੀ, ਹਨਾ? ਇਹ ਇਹ ਮੈਂ ਨਹੀਂ ਉੱਪਰ ਆਉਂਦੀ ਸੀ ਜਦੋਂ ਚਾਰੂ ਤੀ, ਹਨਾ? ਚਾਰੂ, ਹਾਂ, ਚਾਰੂ ਆਪੇ ਕਰਾਈ ਜਾਂਦੀ ਹੁੰਦੀ ਸੀ ਕੰਮ ਸਾਰੇ।
अब वाला कम से कम लग तो रहा है।
ਤੇ ਮਿਸ you Charu baby. ਬੱਚੇ ਤਾਂ ਦੇਖੋ ਯਾਦ ਆਉਂਦੇ ਆ, ਪਰ ਦਿਲ ਤੇ ਪੱਥਰ ਧਰਨਾ ਪੈਂਦਾ ਹੈ। ਕੋਮਲ ਨੂੰ ਠਾਲਦੀ ਆਪਾਂ। ਚੱਲ ਛੱਡ ਪਰ, ਕਿਆ ਠਾਲਣਾ, ਉਹਨੇ ਆਪੇ ਉੱਠ ਜਾਣਾ। ਉਹਦੇ ਉੱਠਣੇ ਤੋਂ ਪਹਿਲਾਂ ਕਰਦੇ ਕੰਮ ਸਾਰੇ।
हो गया, अब मैं आ रही हूँ।
ਨਹੀਂ, ਬਸ ਆਹ ਮਤਲਬ ਕਰਦੇ, ਥੋੜਾ ਜਿਹਾ ਪੋਚਾ ਜਿਹਾ ਲਾ ਦੇ। ਹਾਂ, ਉਹ ਮੈਂ ਉਹ ਕਰ ਦਿੰਨੀ ਆ, ਸਕਰੀਨ ਮੈਂ ਸਾਫ਼ ਕਰ ਦਿੰਨੀ ਸਾਰੇ।
हम्म
ਸਕਰੀਨ ਸਕਰੂਨ ਮੈਂ ਆਪੇ ਕਰੂੰਗੀ, ਤੂੰ ਸਿਰਫ ਝਾੜੂ ਪੋਚਾ ਲਾਣਾ, ਠੀਕ ਆ? ਲਓ ਜੀ, ਆਹ ਹੁਣ ਆਪਾਂ ਸੈਟਿੰਗ ਕਰ ਦਈਏ, ਠੀਕ ਆ? ਕੋਈ ਵੱਧ ਘੱਟ ਗੱਲ ਕਹਿ ਹੋ ਗਈ ਤਾਂ ਮਾਫ ਕਰ ਦਿਓ, ਪਰ ਆਪਣੀ ਜ਼ਿੰਦਗੀ 'ਚ ਨਾ, ਆਪਣੇ ਘਰ 'ਚ ਆਪਣੇ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਓ, ਖੁਸ਼ ਰਿਹਾ ਕਰੋ। ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰਿਆ ਕਰੋ। ਤੋ ਫਿਰ ਵੀ ਆਪਾਂ ਸੌਰੀ ਕਹਿੰਦੇ ਜੇ ਕਈ ਵਾਰ ਦਿਮਾਗ ਤੇਜ਼ ਦੌੜਨ ਲੱਗ ਜਾਂਦਾ। ਲੋ, ਮੈਨੂੰ ਆਹ ਚਾਹੀਦਾ ਸੀ, ਆ ਮੇਰਾ ਹੀ ਚੱਕ ਕੇ ਲਿਆਂਦਾ ਇਹਨੇ। ਆ ਮੈਨੂੰ ਚਾਹੀਦਾ ਸੀ। ਹੁਣ ਆਪਾਂ ਇਹ ਸੈਟਿੰਗ ਕਰਵਾ ਦਈਏ। ਕਿ ਕੋਮਲ ਉੱਠਿਆ ਨਹੀਂ ਤਾਂ।
सफाई मैंने ढंग की कर दी है
ਹਾਂ, ਸਫਾਈ ਤਾਂ ਸੋਨੀ ਫੱਟੇ ਚੱਕ ਕਰਦੀ ਆ। ਸੋਨੀ ਕੰਮ ਬਹੁਤ ਵਧੀਆ ਕਰਦੇ, ਕੰਮ ਬਹੁਤ ਵਧੀਆ ਕਰਦੀ ਸੋਨੀ।
कहना नहीं।
ਸਾਡਾ ਸੋਨੀ ਬਿਨਾਂ ਨਹੀਂ ਸਰਦਾ। ਪੇਂਟਰ ਕੀ ਕਹਿੰਦਾ? ਕੀ ਕਹਿੰਦਾ?
साफ हो जाते तो पेंट नहीं हो, पेंटिंग की जरूरत नहीं पड़ती।
ਹਾਂ, ਸਾਫ਼ ਤਾਂ ਮੈਂ ਇੱਦਾਂ ਹੀ ਰੱਖਦੀ ਹਾਂ। ਇਸ ਡਸਟਿੰਗ ਮੇਰੀ ਥੋੜ੍ਹੇ ਚਿਰਾਂ ਬਾਅਦ, ਮਹੀਨੇ ਕੇ ਬਾਅਦ ਮੈਂ ਕਰਵਾ ਲੈਂਦੀ ਹੁੰਦੀ ਹਾਂ, ਠੀਕ ਆ? ਤੇ ਨਾਲ ਵੀ ਲੱਗ ਜੀਦਾ, ਸੋਨੀ ਦੀ ਹੈਲਪ ਵੀ ਲੈ ਲਈਦੀ ਆ, ਇਕੱਲੇ ਵੀ ਕਰ ਲਈਦਾ। ਜੇ ਸੋਨੀ ਗਈ ਹੋਈ ਦੇ ਪਿੱਛੇ ਤੇ ਆਪੇ ਕਰਿਆ ਸੀ। ਸੋਨੀ ਪਿੰਡ ਨਹੀਂ ਗਈ ਹੋਈ ਸੀ, ਆਪਣੀ ਆਪਣੇ ਭਾਈ ਦਾ ਵਿਆਹ ਕਰਕੇ ਆਈ ਆ। ਇਹਦਾ ਆਪਾਂ ਫੇਰ ਪੁੱਛਾਂਗੇ ਕਿਸੇ ਦਿਨ, ਫੇਰ ਵੀਡੀਓ ਬਣਾਵਾਂਗੇ।
ठीक है।
ਹਾਂ, ਜੇ ਤਿਆਰ ਤਿਉਰ ਹੋ ਕੇ ਆਂਦੀ ਨਾ, ਫਿਰ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਹੈ। ਅੱਜ ਸੂਟ ਪਾਇਆ ਹੋਇਆ ਨਾ ਫਰਾਕ ਵਾਲਾ।
ਠੀਕ ਆ ਜੀ।
अब तो रोज ही सूट ही पा के आ रही हूँ मैं।
ਹਾਂ, ਸੂਟ ਆ ਪਿਛਲੀ ਗਰਮੀਆਂ 'ਚ ਲਿਆ ਸੀ ਹਨਾ, ਜਦ ਪਾਣੀ ਆਇਆ ਸੀ, ਜਦ ਸਸਤੇ ਸਸਤੇ 'ਚ ਮਿਲ ਗਏ ਸੀ।
हाँ हाँ,
ਮੈਂ ਵੀ ਲਏ ਸੀ ਕਿੰਨੇ।
ये मैं तभी से तो ये तो दिया आपने।
ਹਾਂ, ਮੈਂ ਲਿਆਂਦੇ ਸੀ ਕਿੰਨੇ ਨਾ, ਤਾਂ ਮੈਨੂੰ ਇੱਕ ਦੇ ਦਿੱਤਾ ਸੀ।
इतना अच्छा लगा ये मुझे कि क्या बताऊँ।
ਇਹ ਨਾ ਬਹੁਤ ਵਧੀਆ ਰਹਿੰਦਾ, ਸੌਫਟ ਰਹਿੰਦਾ ਕੱਪੜਾ, ਇਹ ਰਿਓਨ ਹੁੰਦੀ।
अगर ऐसे और ले आना तो एक मेरे लिए ले आना, ये बड़ा मुझे पसंद आया।
ਓ ਠੀਕ ਹੈ। ਇਹ ਕੱਪੜਾ ਬਹੁਤ ਮਤਲਬ ਗਰਮੀਆਂ 'ਚ ਬਹੁਤ ਵਧੀਆ ਰਹਿੰਦਾ। ਸੋਫੇ ਬਾਹਰ ਕੱਢਤੇ ਸੀ ਸੋਫੇ ਨਾ, ਜਦੋਂ ਪੋਚਾ ਲਾ ਕੇ ਨਾ ਪੇਂਟਰ ਤੇ ਅੰਦਰ ਕਰਵਾ ਦੀ, ਬਾਅਦ 'ਚ ਫੇਰ ਧੋਈ, ਠੀਕ ਆ।
हाँ वैसे होते ही नहीं। कब खत्म होएगा सिलसिला?
ਇਹ ਡਸਟਿੰਗ ਵਾਲਾ ਮੈਨੂੰ ਲੱਗਦਾ ਅੱਜ ਦਾ ਹੀ ਕੰਮ ਆ ਬਸ। ਇੱਕ ਕਿਚਨ ਰਹਿ ਗਈ, ਕਿਚਨ ਪਰਸੋਂ ਚੌਥੇ ਨੂੰ ਕਰਾਂਗੇ ਬਸ, ਹੋਣੇ ਵਾਲਾ ਕੰਮ ਖਤਮ। ਆ ਦੇਖੋ ਜੀ, ਆਪਾਂ ਫੋਟੋ ਦੇਖ ਲਈਏ। ਇਹ ਜਦੋਂ ਤੇਲਗੂ ਮੂਵੀ ਦਾ ਸ਼ੂਟ ਕੀਤਾ ਸੀ ਨਾ ਕੋਮਲ ਨੇ, ਇਹ ਉਦੋਂ ਦੀ ਆ। ਮੈਂ ਦੇਖੋ ਸ਼ੂਟਿੰਗ ਹੋ ਰਹੀ ਹੈ। ਤੇ ਤੇਲਗੂ ਮੂਵੀ ਦਾ ਸਟਾਫ ਆਉਂਦਾ, ਪਤਾ ਨਹੀਂ ਕਿੱਥੋਂ ਆਉਂਦਾ, ਪਤਾ ਨਹੀਂ ਮੈਨੂੰ ਦੱਸਦੇ ਵੀ ਭੁੱਲ ਜਾਂਦੀ ਹਾਂ। ਤੇ ਸਾਰੇ ਕੋਮਲ ਉਹਨਾਂ ਨੂੰ ਮਨਾਲੀ ਲੈ ਕੇ ਜਾਂਦਾ ਹੁੰਦਾ ਇਹਨਾਂ ਨੂੰ ਨਾ। ਤੇ ਆ ਉਹਨਾਂ ਦੀ ਫੋਟੋ ਬਣਾਈਆਂ ਹੋਈਆਂ, ਕਾਫੀ ਫੋਟੋਆਂ ਹੈ, ਆਪਾਂ ਹੋਰ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਆ ਇੱਕ ਮੇਰੇ ਹੀਰੋ, ਬਹੁਤ ਸ਼ੌਂਕ ਹੈ ਇਹਨੂੰ ਸ਼ੂਟਿੰਗ ਕਰਨੇ ਦਾ। ਆਪਾਂ ਤੁਹਾਨੂੰ ਸਾਰਿਆਂ ਦੀ ਮੁਲਾਕਾਤ ਕਰਾਵਾਂਗੇ, ਹਲੇ ਥੋੜ੍ਹਾ ਜਿਹਾ ਬਿਜੀ ਸ਼ਡਿਊਲ ਚੱਲਦਾ ਮੇਰੀ ਫੈਮਿਲੀ ਦਾ। ਇਹ ਮਨਾਲੀ 'ਚ ਹੋ ਰਿਹਾ, ਜੂਨ 'ਚ ਆਊਗੀ ਫਿਲਮ, ਜ਼ਰੂਰ ਦੇਖ ਲਿਓ। ਠੀਕ ਆ ਜੀ, ਚਲੋ ਚੱਲਦੇ ਆ ਬਈ। ਮੈਂ ਪਹਿਲਾਂ ਥੋੜ੍ਹਾ ਜਿਹਾ ਇੱਧਰ ਵੀ ਦੇਖ ਲਈਏ ਕਿ ਇਹ ਵੀ ਥੋੜ੍ਹਾ ਜਿਹਾ ਰਹਿ ਗਿਆ, ਇੱਧਰ ਵੀ ਥੋੜ੍ਹਾ ਜਿਹਾ ਰਹਿ ਗਿਆ। ਸੋਨੀ ਦੇ ਗੋਡੇ ਦੁਖਣ ਲੱਗ ਗਏ। ਹੈ ਸੋਨੀ, ਤੇਰੇ ਗੋਡੇ ਦੁਖਣ ਲੱਗ ਗਏ ਹੁਣ ਤਾਂ।
हम्म
ਹੈਂ?
नौ दिन का व्रत रखा है, समझ लो क्या क्या करूँ।
ਓਹੋ, ਵਰਤ ਵੀ ਬਹੁਤ ਜ਼ਰੂਰੀ ਹੈ।
हाँ
ਤੈਨੂੰ ਤਾਂ ਵੈਸੇ ਭੁੱਖ ਘੱਟ ਲੱਗਦੀ ਹੈ ਹਨਾ।
फिर भी खाना तो चाहिए, कुछ भूख लगती है चलने के लिए तो चाहिए।
ਚਲੋ ਚਲੋ ਜੀ, ਆਪਾਂ ਹੁਣ ਚੱਲੀਏ ਆਪਣੀ ਕਿਚਨ 'ਚ। ਮੈਂ ਆਪਣਾ ਕੰਮ ਨਿਬੇੜਾਂ। ਮੇਰੇ ਕੋਲ ਕੰਮ ਕੁਕਿੰਗ ਦਾ ਹੁੰਦਾ, ਮੈਂ ਕੁਕਿੰਗ ਖੁਸ਼ ਹੋ ਕੇ ਕਰਦੀ ਹਾਂ, ਚਾਹੇ ਮੈਨੂੰ ਕੋਈ ਜਿੰਨੇ ਮਰਜ਼ੀ ਜਣਿਆਂ ਦੀ ਰੋਟੀ ਕਹਿ ਦੇਵੇ, ਉਹ ਆਪਾਂ ਖੁਸ਼ ਹੋ ਕੇ ਕਰੀਦਾ। ਕੁਕਿੰਗ ਦਾ ਕੰਮ ਆਪਾਂ ਆਪੇ ਹੀ ਕਰੀਦਾ ਹੁੰਦਾ, ਵਧੀਆ ਲੱਗਦਾ ਕੁਕਿੰਗ। ਉਹ ਵੀ ਜਦ ਕਦੇ ਕਿਤੇ ਬਿਜੀ ਸ਼ਡਿਊਲ ਹੁੰਦਾ ਤਾਂ ਆਪਾਂ ਉਹ ਵੀ ਕਿਸੇ ਦੀ ਹੈਲਪ ਲੈ ਲੈਂਦੇ ਹਾਂ, ਤੰਗ ਥੋੜ੍ਹੀ ਹੋਣਾ। ਚਲੋ ਜੀ, ਵਲੌਗ ਦਾ ਅੰਤ ਕਰਦੇ ਹਾਂ। ਥੱਕ ਗਈ ਮੈਂ ਤਾਂ। ਹੋ।
ਪੌੜੀ ਚੜਿਆ ਕਰਨੀ, ਉਤਰਿਆ ਕਰਨੀ, ਚੜਿਆ ਕਰਨੀ, ਉਤਰਿਆ, ਸਾਹ ਚੜ ਜਾਂਦਾ ਜਿੱਦਾਂ ਦਾ ਬੰਦਾ ਹੋ ਜਾਂਦਾ ਨਾ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਜੀ। ਵੈਸੇ ਵੀ ਅੱਜ ਦਾ ਵਲੌਗ ਪਤਾ ਨਹੀਂ ਕਿਸੇ ਨੂੰ ਵਧੀਆ ਲੱਗਣਾ ਕਿ ਨਹੀਂ ਲੱਗਣਾ। ਸਤਿ ਸ਼੍ਰੀ ਅਕਾਲ, ਬਾਏ, ਓਕੇ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਕੋਲੋਂ ਜੋ ਵੀ ਕੋਈ ਗੱਲ ਆਉਂਦੀ ਨਾ ਤਾਂ ਆਪਾਂ ਦਾ ਸ਼ੇਅਰ ਕਰ ਲੈਂਦੇ ਹਾਂ ਵੀ ਇੱਦਾਂ ਦਾ। ਮੈਨੂੰ ਤਾਂ ਕੋਈ ਕਹਿਣਾ ਹੀ ਨਹੀਂ ਆਉਂਦਾ ਸਾਹਮਣੇ, ਸਾਹਮਣੇ ਤਾਂ ਕੋਈ ਕਹਿੰਦਾ ਹੀ ਨਹੀਂ ਹੈਗਾ। ਸਾਹਮਣੇ ਕਹੇ ਤਾਂ ਚ ਬੰਦਾ ਸਾਹਮਣੇ ਜਵਾਬ ਦੇ ਦੇਵੇ, ਫਿਰ ਤਾਂ ਵੀਡੀਓ ਬਣਾਉਣ ਦੀ ਲੋੜ ਹੀ ਨਾ ਪਵੇ। ਚਲੋ ਸਤਿ ਸ਼੍ਰੀ ਅਕਾਲ, ਹੱਸਦੇ ਰਹੋ, ਵਸਦੇ ਰਹੋ, ਸਵਸਥ ਰਹੋ, ਮਸਤ ਰਹੋ, ਆਪਣੇ ਪਰਿਵਾਰ 'ਚ ਖੁਸ਼ ਰਿਹਾ ਕਰੋ। ਆਲੇ ਦੁਆਲੇ ਦੀਆਂ ਗੱਲਾਂ ਦਾ ਬਿਲਕੁਲ ਧਿਆਨ ਨਾ ਦਿਆ ਕਰੋ, ਅਸਰ ਹੋ ਜਾਂਦਾ, ਮੰਨਿਆ ਠੀਕ ਹੋ ਜਾਂਦਾ। ਮੇਰੇ ਵਾਂਗੂ ਬੋਲ ਕੇ ਕੱਢ ਦਿਆ ਕਰੋ। ਠੀਕ ਆ, ਓਕੇ ਬਾਏ, ਸਤਿ ਸ਼੍ਰੀ ਅਕਾਲ।